ਜਿਹੜੇ ਵਿਸ਼ੇ ਤੇ ਆਪਾਂ ਗੱਲਬਾਤ ਕਰਨੀ ਹੈ, ਬਹੁਤ ਹੀ ਇੱਕ ਹਾਸੋਹੀਣਾ ਜਿਹਾ ਵਿਸ਼ਾ ਹੈ। ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਕਿਸੇ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਰਹੇ ਨੇ ਤੇ ਹੁਣ ਇਹ ਗੱਲ ਕੀ ਕਰ ਰਹੇ ਨੇ? ਕਹਿੰਦੇ ਵੀ ਇਸ ਸਾਲ ਦੀ ਦੋ ਹਜ਼ਾਰ ਪੱਚੀ ਦੀ ਉਨੱਤੀ ਨਵੰਬਰ ਦੀ ਰਾਤ ਨੂੰ ਦੁਨੀਆ ਦਾ ਤੇ ਪੰਜਾਬ ਦਾ ਨਕਸ਼ਾ ਬਦਲਣ ਵਾਲਾ ਹੈ, ਬਹੁਤ ਅਨਹੋਣੀ ਹੋਣ ਵਾਲੀ ਹੈ। ਸੋ ਐਸੇ ਮੰਦਬੁੱਧੀ ਲੋਕਾਂ ਦੇ ਇਹੋ ਜਿਹੇ ਬਿਆਨਾਂ ਤੋਂ ਬਚੋ। ਸੋ ਆਓ ਆਪਾਂ ਜਿਹੜੇ ਲੋਕਾਂ ਨੇ ਕਮੈਂਟ ਕੀਤੇ ਨੇ ਉਹ ਪੜ੍ਹ ਲਈਏ ਥੋੜੇ ਜਿਹੇ।
तो चलिए शुरू करते हैं।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Prachar Mission YouTube channel ਤੇ ਸਵਾਗਤ ਹੈ ਸੰਗਤ ਜੀ ਆਪ ਜੀ ਦਾ। ਤੇ ਅੱਜ ਬਹੁਤ ਹੀ ਮਜ਼ੇਦਾਰ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਬਹੁਤ ਹੀ ਜਿਹੜੇ ਵਿਸ਼ੇ ਤੇ ਆਪਾਂ ਗੱਲਬਾਤ ਕਰਨੀ ਹੈ, ਬਹੁਤ ਹੀ ਇੱਕ ਹਾਸੋਹੀਣਾ ਜਿਹਾ ਵਿਸ਼ਾ ਹੈ ਤੇ ਦਿਲ ਕੀਤਾ ਤੁਹਾਡੇ ਨਾਲ ਜ਼ਰੂਰ ਸਾਂਝਾ ਕੀਤਾ ਜਾਏ। ਸੋ ਗੱਲ ਇਸ ਤਰ੍ਹਾਂ ਸੰਗਤ ਜੀ, ਆਪ ਜੀ ਨੇ ਵੀ ਸੁਣੀ ਹੋਣੀ, ਪਿਛਲੇ ਕੁਝ ਦਿਨਾਂ ਤੋਂ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਉਹ ਵੀਡੀਓ ਹੈ ਕਿਹੜੀ ਹੈ, ਉਹ ਮੈਂ ਇੱਥੇ ਦਿਖਾ ਤਾਂ ਨਹੀਂ ਸਕਦਾ ਕਿਉਂਕਿ ਕਾਪੀਰਾਈਟ ਦਾ ਮਸਲਾ ਫਿਰ ਆ ਜਾਂਦਾ YouTube ਵੱਲੋਂ। ਅੱਜ ਕੱਲ੍ਹ ਬਹੁਤ ਸਖਤਿਆਈ ਕੀਤੀ ਹੋਈ ਹੈ YouTube team ਨੇ ਵੀ ਕਿਸੇ ਦਾ ਵੀ ਕੰਟੈਂਟ ਥੋੜ੍ਹਾ ਜਿਹਾ ਵੀ ਤੁਸੀਂ ਨਹੀਂ ਦਿਖਾ ਸਕਦੇ। ਪਰ ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਜ਼ਰੂਰ ਹਾਂ ਵੀ ਉਹ ਹੈ ਕੌਣ। ਆਹ ਮੋਬਾਈਲ 'ਤੇ ਤੁਸੀਂ ਦੇਖ ਰਹੇ ਹੋ, ਉੱਦਾਂ ਵੀ ਸਕਰੀਨ 'ਤੇ ਤੁਹਾਨੂੰ ਫੋਟੋ ਦਿਖਾ ਦਿੰਦੇ ਹਾਂ। ਇਹ ਬਾਬਾ ਜੀ ਨੇ ਜੀ, ਤੇ ਇਹਨਾਂ ਦਾ ਨਾਮ ਪਤਾ ਨਹੀਂ ਕੀ ਹੈ। ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਕਿਸੇ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਰਹੇ ਨੇ ਤੇ ਹੁਣ ਇਹ ਗੱਲ ਕੀ ਕਰ ਰਹੇ ਨੇ? ਗੱਲ ਉਹ ਥੋੜ੍ਹੀ ਜਿਹੀ ਹਾਸੇ ਵਾਲੀ ਗੱਲ ਹੈ। ਗੱਲ ਕੀ ਕਰ ਰਹੇ ਨੇ? ਕਹਿੰਦੇ ਵੀ ਇਸ ਸਾਲ ਦੀ ਦੋ ਹਜ਼ਾਰ ਪੱਚੀ ਦੀ ਉਨੱਤੀ ਨਵੰਬਰ ਦੀ ਰਾਤ ਨੂੰ ਦੁਨੀਆ ਦਾ ਤੇ ਪੰਜਾਬ ਦਾ ਨਕਸ਼ਾ ਬਦਲਣ ਵਾਲਾ ਹੈ, ਬਹੁਤ ਅਨਹੋਣੀ ਹੋਣ ਵਾਲੀ ਹੈ। ਇਹ ਹੁਣ ਕਹਿੰਦੇ ਪਾਪ ਬਹੁਤ ਵੱਧ ਗਿਆ ਤੇ ਹੁਣ ਇਹ ਸਭ ਕੁਝ ਤਬਾਹ ਹੋ ਜਾਣਾ। ਬੜਾ ਕੁਝ ਕਿਹਾ ਇਹਨਾਂ ਨੇ। ਬਾਕੀ ਤੁਸੀਂ ਇਹਨਾਂ ਦੀ ਇੰਟਰਵਿਊ ਸੁਣ ਸਕਦੇ ਹੋ, ਰੀਲ ਤੁਸੀਂ ਸੁਣੀ ਹੋਣੀ, ਬਹੁਤ ਵਾਇਰਲ ਹੋਈ ਹੈ ਤੇ ਇੱਕ ਨਹੀਂ ਕਈ ਚੈਨਲਾਂ ਦੇ ਉੱਤੇ ਇਹ ਦਿਖਾਈ ਗਈ ਹੈ। ਤੇ ਅੱਜ ਕਿੰਨੀ ਤਰੀਕ ਹੈ ਜੀ? ਅੱਜ ਤੀਹ ਨਵੰਬਰ ਹੋ ਗਈ ਹੈ ਜੀ। ਉਨੱਤੀ ਨਵੰਬਰ ਦੀ ਰਾਤ ਬੀਤ ਚੁੱਕੀ ਹੈ ਤੇ ਇਹਨਾਂ ਨੇ ਕਿਹਾ ਸੀਗਾ ਉਨੱਤੀ ਨਵੰਬਰ ਦੀ ਰਾਤ ਤੇ ਤੀਹ ਨਵੰਬਰ ਦੀ ਸਵੇਰ ਤਿੰਨ ਵੱਜ ਕੇ ਤੇਤੀ ਮਿੰਟ ਦੇ ਉੱਤੇ ਦੁਨੀਆ ਦਾ ਨਕਸ਼ਾ ਬਦਲਣਾ ਹੈ।
ਤੇ ਉਹ ਨਕਸ਼ਾ ਹੁਣ ਕਿਵੇਂ ਬਦਲਿਆ, ਕਿੱਥੇ ਬਦਲਿਆ, ਇਹਦੇ ਬਾਰੇ ਹਜੇ ਤੱਕ ਤਾਂ ਕੋਈ ਖਬਰ ਆਈ ਨਹੀਂ ਜੀ ਮੀਡੀਆ ਦੇ ਉੱਤੇ। ਮੈਂ ਬੜਾ ਸਵੇਰ ਦੇ ਹੀ ਲੱਗਾ ਫਰੋਲਣ ਤੇ ਮੈਨੂੰ ਤਾਂ ਰਾਤ ਵੀ ਨੀਂਦ ਨਹੀਂ ਸੀ ਆ ਰਹੀ। ਮੈਂ ਕਿਹਾ ਵੀ ਦੇਖੀਏ ਤਾਂ ਸਹੀ ਰਾਤੀ ਤਿੰਨ ਵੱਜ ਕੇ ਤੇਤੀ ਮਿੰਟ ਤੇ ਹੋਏਗਾ ਕੀ। ਪਰ ਚਾਰ ਕੁ ਵਜੇ ਜਦੋਂ ਸਵੇਰੇ ਅੰਮ੍ਰਿਤ ਵੇਲੇ ਉੱਠੇ ਆ ਤੇ ਕੋਈ ਖਾਸ ਖਬਰ ਮਤਲਬ ਉਸ ਸਮੇਂ ਤਾਂ ਨਹੀਂ ਕੁਝ ਪਤਾ ਲੱਗਾ। ਤੇ ਦਿਨੇ ਫਿਰ ਮੈਂ ਇੱਧਰ ਉੱਧਰ ਝਾਤ ਮਾਰੀ ਮੀਡੀਆ ਦੇ ਉੱਤੇ, ਇੰਟਰਨੈਟ ਦੇ ਉੱਤੇ ਬੜਾ ਕੁਝ ਫਰੋਲਿਆ, ਪਰ ਮੈਨੂੰ ਤਾਂ ਕਿਤੇ ਨਹੀਂ ਨਕਸ਼ਾ ਲੱਭਿਆ ਹੋਇਆ, ਬਦਲਿਆ ਹੋਇਆ ਲੱਭਿਆ ਮੈਨੂੰ। ਤੇ ਗੱਲ ਹੈ ਨਹੀਂ ਹਾਸੇ ਵਾਲੀ। ਤੇ ਇਹ ਇਹਨੂੰ ਹੁਣ ਗੁਰਸਿੱਖ ਕਹੀਏ ਕੀ ਕਹੀਏ? ਗੁਰਸਿੱਖ ਤਾਂ ਗੁਰਬਾਣੀ ਤੇ ਭਰੋਸਾ ਕਰਦਾ ਹੈ ਨਾ, ਤੇ ਗੁਰਬਾਣੀ ਦਾ ਮਹਾਂਵਾਕ ਹੈ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ, ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਈ। ਪਾਤਸ਼ਾਹ ਤਾਂ ਕਹਿੰਦੇ ਨਾ ਕੋਈ ਜੋਗੀ ਜਾਣਦੇ ਨੇ, ਨਾ ਕੋਈ ਸੰਤ ਮਹਾਤਮਾ ਜਾਣਦੇ ਨੇ ਕਿ ਸ੍ਰਿਸ਼ਟੀ ਕਦੋਂ ਬਣੀ ਹੈ ਤੇ ਕਦੋਂ ਖਤਮ ਹੋਣੀ ਹੈ। ਜਿਸ ਨੇ ਬਣਾਈ ਹੈ ਨਾ, ਇਹ ਉਹ ਹੀ ਜਾਣਦਾ। ਤੇ ਨਾ ਹੀ ਉਸ ਪਰਮਾਤਮਾ ਨੇ ਇਸ ਚੀਜ਼ ਦਾ ਗਿਆਨ ਕਿਸੇ ਨੂੰ ਦਿੱਤਾ। ਇੱਕ ਇਨਸਾਨ ਦੀ ਗੱਲ ਕਰ ਲਈਏ ਨਾ ਜੇ ਆਪਾਂ, ਸਾਰੀ ਸ੍ਰਿਸ਼ਟੀ ਦੀ ਗੱਲ ਤਾਂ ਸਾਈਡ ਤੇ ਰੱਖ ਦੋ, ਇੱਕ ਇਨਸਾਨ ਦੀ ਉਤਪਤੀ ਤੇ ਨਾਸ਼, ਇਨਸਾਨ ਦੇ ਜਨਮ ਦਾ ਤੇ ਮਰਨ ਦਾ ਇਹ ਵੀ ਨਹੀਂ ਪਤਾ ਕਿਸੇ ਨੂੰ। ਕਦੋਂ ਇਨਸਾਨ ਨੇ ਧਰਤੀ ਤੇ ਆਉਣਾ ਤੇ ਕਦੋਂ ਜਾਣਾ ਧਰਤੀ ਤੋਂ, ਕਿਸੇ ਨੂੰ ਨਹੀਂ ਪਤਾ। ਜਿਹੜਾ ਬੰਦਾ ਆਇਆ ਉਹਨੂੰ ਵੀ ਨਹੀਂ ਪਤਾ। ਹੁਣ ਅਸੀਂ ਭਾਵੇਂ ਆਪਣੇ ਜਨਮ ਸਰਟੀਫਿਕੇਟ ਚੱਕੀ ਫਿਰਦੇ ਹਾਂ ਸੰਗਤ ਜੀ, ਉਹ ਤੇ ਲਿਖਿਆ ਫਲਾਣੀ ਤਰੀਕ ਨੂੰ ਇੰਨੇ ਵਜੇ ਮੇਰਾ ਜਨਮ ਹੋਇਆ, ਪਰ ਅਸਲ ਦੇ ਵਿੱਚ ਉਹ ਜਨਮ ਹੋਏ ਦੀ ਤਰੀਕ ਹੈ, ਸੰਸਾਰ ਤੇ ਆਉਣ ਦੀ ਤਰੀਕ ਨਹੀਂ ਜੇ। ਸੰਸਾਰ ਤੇ ਤਾਂ ਇਨਸਾਨ ਨੌ ਮਹੀਨੇ ਪਹਿਲਾਂ ਹੀ ਆ ਜਾਂਦਾ ਨਾ ਮਾਤਾ ਦੇ ਗਰਭ ਦੇ ਵਿੱਚ, ਤੇ ਖੁਰਾਕ ਖਾਣੀ ਸ਼ੁਰੂ ਕਰ ਦਿੰਦਾ, ਸਾਹ ਲੈਣੇ ਸ਼ੁਰੂ ਕਰ ਦਿੰਦਾ, ਦਿਲ ਦੀ ਧੜਕਣ ਉਸ ਦੀ ਚੱਲਣੀ ਸ਼ੁਰੂ ਹੋ ਜਾਂਦੀ ਹੈ ਨੌ ਮਹੀਨੇ ਪਹਿਲਾਂ ਹੀ। ਤੇ ਉਹ ਕਦੋਂ ਹੋਈ ਹੈ, ਕਦੋਂ ਉਹਨੇ ਮਾਂ ਦੇ ਗਰਭ ਦੇ ਵਿੱਚ ਪ੍ਰਵੇਸ਼ ਕੀਤਾ, ਇਹਦਾ ਗਿਆਨ ਕਿਸੇ ਨੂੰ ਵੀ ਨਹੀਂ, ਇੱਥੋਂ ਤੱਕ ਕਿ ਉਸ ਮਾਂ ਨੂੰ ਵੀ ਨਹੀਂ ਜਿਸ ਮਾਂ ਨੇ ਉਸ ਬੱਚੇ ਨੂੰ ਜਨਮ ਦੇਣਾ। ਤੇ ਗੱਲਾਂ ਇਹ ਕਰਦੇ ਨੇ ਸ੍ਰਿਸ਼ਟੀ ਦੀਆਂ। ਤੇ ਇਹ ਬਾਬੇ ਪਤਾ ਕੀ ਕਹਿੰਦੇ ਇਸ ਇੰਟਰਵਿਊ ਦੇ ਵਿੱਚ? ਕਹਿੰਦੇ ਮੈਂ ਤੇ ਡੇਢ ਸਾਲ ਪਹਿਲਾਂ ਦਾ ਹੀ ਨਾ ਫੇਸਬੁੱਕ ਤੇ ਪਾ ਦਿੱਤਾ ਵੀ ਇੰਨੀ ਤਰੀਕ ਉਨੱਤੀ ਦਸੰਬਰ, ਖਿਮਾ ਕਰਿਓ, ਦੋ ਹਜ਼ਾਰ ਪੱਚੀ ਦੀ ਉਨੱਤੀ ਨਵੰਬਰ ਦੀ ਰਾਤ ਦੁਨੀਆ ਦਾ ਨਕਸ਼ਾ ਬਦਲਣਾ ਹੈ। ਕਹਿੰਦਾ ਕੋਈ ਮੰਨੇ ਤੇ ਨਾ ਮੰਨੇ ਆਪੇ ਪਤਾ ਲੱਗ ਜਾਊਗਾ। ਉਹ ਉਨੱਤੀ ਨਵੰਬਰ ਵੀ ਲੰਘ ਗਈ ਜੀ, ਰਾਤ ਵੀ ਲੰਘ ਗਈ, ਤੇ ਤੀਹ ਨਵੰਬਰ ਚੱਲ ਰਿਹਾ, ਅਜੇ ਤੱਕ ਤੇ ਕੋਈ ਨਕਸ਼ਾ ਬਦਲਿਆ ਨਹੀਂ। ਤੇ ਇਹਨਾਂ ਦੀ ਵੀਡੀਓ ਦੇ ਉੱਤੇ ਜਿਹੜੇ ਜਿਹੜੇ ਕਮੈਂਟ ਆਏ ਨੇ ਨਾ, ਮੇਰਾ ਦਿਲ ਕਰਦਾ ਵੀ ਥੋੜੇ ਜਿਹੇ ਆਪਾਂ ਉਹ ਕਮੈਂਟਾਂ ਬਾਰੇ ਗੱਲ ਜ਼ਰੂਰ ਕਰ ਲਈਏ ਵੀ ਲੋਕਾਂ ਨੇ ਇਸ ਬਾਬੇ ਨੂੰ ਕਿਹਾ ਕੀ ਹੈ। ਅਸਲ ਦੇ ਵਿੱਚ ਨਾ ਮਸ਼ਹੂਰ ਹੋਣ ਦੇ ਤਰੀਕੇ ਲੋਕ ਲੱਭਦੇ ਨੇ। ਪਹਿਲਾਂ ਤਾਂ ਆ ਜਿਹੜੇ ਤਾਂ ਲੱਚਰਤਾ ਦੇ ਵੱਲ ਗਏ ਨੇ, ਇਹਨਾਂ ਨੇ ਨੰਗੇਜ਼ ਨੂੰ ਬੜਾਵਾ ਦਿੱਤਾ ਵੀ ਅਸੀਂ ਮਸ਼ਹੂਰ ਹੋ ਜਾਈਏ, ਕਿਸੇ ਤਰੀਕੇ ਹੀ ਹੋ ਜਾਈਏ।
ਗੰਦ ਮੰਦ ਦਿਖਾਣਾ ਸ਼ੁਰੂ ਕਰ ਦਿੱਤਾ। ਫਿਰ ਜਦੋਂ ਥੋੜਾ ਜਿਹਾ ਹੋਰ ਲੋਕੀ ਸਾਹਮਣੇ ਆਏ, ਉਹਨਾਂ ਨੇ ਕੀ ਕੀਤਾ? ਗੰਦ ਮੰਦ ਖਾਣਾ ਸ਼ੁਰੂ ਕਰ ਦਿੱਤਾ ਵੀ ਅਸੀਂ ਸਿਰਫ ਮਸ਼ਹੂਰ ਹੋਣਾ ਹੈ। ਇੱਕ ਬੰਦਾ ਤੁਸੀਂ ਦੇਖਿਆ ਹੋਣਾ, ਉਹ ਕੀ ਕਰਦਾ, ਨਵੇਂ ਕੱਪੜੇ ਪਾ ਕੇ ਨਾ, ਸੂਟ ਬੂਟ ਐਨ ਤਿਆਰ ਸ਼ਿਆਰ ਹੋ ਕੇ ਤੇ ਜਾ ਕੇ ਗੰਦੇ ਨਾਲੇ ਦੇ ਵਿੱਚ ਬਹਿ ਜਾਏਗਾ। ਸੜਕ ਦੇ ਉੱਤੇ ਗੰਦਾ ਪਾਣੀ ਖੜਿਆ ਨਾ, ਉਹਦੇ ਵਿੱਚ ਲੰਮਾ ਪੈ ਜਾਏਗਾ, ਗਾਰਾ ਚੱਕ ਕੇ ਆਪਣੇ ਮੂੰਹ ਤੇ ਮਲ ਲੈਂਦਾ, ਗੰਦਗੀ ਆਪਣੇ ਉੱਤੇ ਸੁੱਟ ਲੈਂਦਾ। ਕਾਰਨ ਕੀ ਹੈ ਜੀ? ਸਿਰਫ ਮਸ਼ਹੂਰ ਹੋਣਾ ਹੈ। ਦਿਮਾਗ ਖਰਾਬ ਹੋਏ ਪਏ ਨੇ ਲੋਕਾਂ ਦੇ। ਤੇ ਹੁਣ ਸਾਡੇ ਅੰਮ੍ਰਿਤਧਾਰੀ ਦੇਖਣ ਵਾਲੇ ਇਹੋ ਜਿਹੇ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਇਹ ਪਤਾ ਨਹੀਂ ਮਹਾਂਪੁਰਸ਼, ਬ੍ਰਹਮ ਗਿਆਨੀ, ਪਤਾ ਨਹੀਂ ਕੀ ਕੁਝ ਕਹਿੰਦੇ ਨੇ, ਮੈਂ ਨਹੀਂ ਜਾਣਦਾ ਕੀ ਇਹਨਾਂ ਦਾ ਨਾਮ ਹੈ ਤੇ ਕੀ ਕਿੱਥੋਂ ਦੇ ਨੇ, ਕੌਣ ਨੇ ਕੌਣ ਨਹੀਂ। ਤੇ ਗੱਲਾਂ ਇਹ ਇਹ ਕਾਰਨ ਇਹਨਾਂ ਦਾ ਵੀ ਇਹੀ ਹੈ ਵੀ ਅਸੀਂ ਮਸ਼ਹੂਰ ਹੋ ਜਾਈਏ, ਕਿਸੇ ਤਰੀਕੇ ਮਸ਼ਹੂਰ ਹੋ ਜਾਈਏ। ਇੱਕ ਨਹੀਂ, ਇਹੋ ਜਿਹੇ ਬਥੇਰੇ ਨੇ, ਬਹੁਤ ਨੇ ਇਹੋ ਜਿਹੀਆਂ ਵੀ ਗੱਲਾਂ ਕਰਨ ਵਾਲੇ ਵੀ ਇੰਨੀ ਤਰੀਕ ਨੂੰ ਆਹ ਹੋ ਰਿਹਾ ਜੀ, ਇੰਨੀ ਤਰੀਕ ਨੂੰ ਆਹ ਹੋ ਰਿਹਾ ਜੀ। ਹੁਣ ਇਹਨਾਂ ਦਾ ਬਿਆਨ ਕਦੋਂ ਆਉਂਦਾ, ਉਹਦੀ ਸਾਨੂੰ ਉਡੀਕ ਰਹੇਗੀ ਵੀ ਕਿਉਂ ਨਹੀਂ ਨਕਸ਼ਾ ਬਦਲਿਆ ਜੀ, ਤੇ ਬਦਲਿਆ ਤੇ ਕਿੱਥੇ ਬਦਲਿਆ, ਮਾੜਾ ਜਿਹਾ ਵੀ ਦੱਸ ਦੇਣ। ਫਿਰ ਸ਼ਾਇਦ ਮੈਨੂੰ ਲੱਗਦਾ ਵੀ ਮੀਡੀਆ ਉੱਥੇ ਤੱਕ ਨਾ ਪਹੁੰਚ ਸਕਿਆ ਹੋਵੇ, ਸ਼ਾਇਦ ਜਿਹੜੇ ਆਪਣੇ ਦੇਸ਼ਾਂ ਦੀਆਂ ਜਿਹੜੀਆਂ ਮੌਸਮ ਵਿਭਾਗ ਦੀਆਂ ਤਕਨੀਕਾਂ ਨੇ, ਮਸ਼ੀਨਾਂ ਨੇ, ਵਿਗਿਆਨ ਨੇ ਜਿਹੜੇ ਆਪਣੇ ਪ੍ਰੋਜੈਕਟ ਛੱਡੇ ਹੋਏ ਨੇ, ਸ਼ਾਇਦ ਉਹਨਾਂ ਨੂੰ ਨਾ ਪਤਾ ਲੱਗਾ ਹੋਵੇ, ਇਸ ਬਾਬੇ ਨੂੰ ਪਤਾ ਲੱਗਿਆ ਹੋਵੇ ਵੀ ਕਦੋਂ ਨਕਸ਼ਾ ਬਦ ਕਿੱਥੇ ਨਕਸ਼ਾ ਬਦਲਿਆ ਤੇ ਕਿਵੇਂ ਬਦਲਿਆ। ਸੋ ਆਓ ਆਪਾਂ ਜਿਹੜੇ ਲੋਕਾਂ ਨੇ ਕਮੈਂਟ ਕੀਤੇ ਨੇ ਉਹ ਪੜ੍ਹ ਲਈਏ ਥੋੜੇ ਜਿਹੇ। ਸਭ ਤੋਂ ਪਹਿਲਾ ਕਮੈਂਟ ਜਿਹੜਾ ਆਇਆ ਜੀ, ਉਹ ਕੀ ਕਹਿ ਰਹੇ ਨੇ? ਕਹਿੰਦੇ ਜੀ ਅੱਜ ਉਨੱਤੀ ਨਵੰਬਰ ਹੈ, ਕੌਣ ਕੌਣ ਜਾ ਕੇ ਵੇਖੇਗਾ ਕਿ ਨਕਸ਼ਾ ਬਦਲਿਆ ਹੋਇਆ ਦਿਸਿਆ ਕਿ ਨਹੀਂ? ਪਹਿਲਾਂ ਤਾਂ ਚਲੋ ਇਹ ਕਰਤਾ। ਹੁਣ ਇੱਕ ਬੰਦਾ ਕੀ ਕਮੈਂਟ ਕਰ ਰਿਹਾ, ਬਾਬਾ ਜੀ ਗੱਲ ਪੱਕੀ ਹੈ, ਫਿਰ ਤਾਂ ਆਪਾਂ ਲੋਨ ਦੀ ਕਿਸ਼ਤ ਨਾ ਹੀ ਭਰੀਏ, ਕਿਉਂਕਿ ਨਕਸ਼ਾ ਤਾਂ ਬਦਲ ਜਾਣਾ ਤੇ ਲੋਨ ਵਾਲਿਆਂ ਨੂੰ ਸਾਡਾ ਘਰ ਲੱਭਣਾ ਹੀ ਨਹੀਂ। ਗੱਲ ਵੀ ਸਹੀ ਹੈ, ਜੇ ਨਕਸ਼ਾ ਹੀ ਬਦਲ ਜਾਣਾ ਫਿਰ ਉਹ ਕਿੱਥੇ ਲੱਭਦੇ ਫਿਰਨਗੇ। ਹਾਂਜੀ, ਇੱਕ ਬੰਦਾ ਕੀ ਕਮੈਂਟ ਕਰ ਰਿਹਾ, ਕਹਿੰਦਾ ਬਾਬਾ ਇਹ ਨਾ ਕਹਿ ਪੂਰਾ ਮਹੀਨਾ ਡਿਊਟੀ ਕਰਦਿਆਂ ਨੂੰ ਲੰਘ ਗਿਆ, ਤਨਖਾਹ ਤਾਂ ਲੈ ਲੈਣ ਦੇ।
बात तो सही है। <laughs>
ਉਹ ਅਗਲਾ ਕਮੈਂਟ ਬੜਾ ਹੀ ਹਾਸੇ ਵਾਲਾ ਜੀ, ਉਹ ਮੈਂ ਹੁਣ ਪੜ੍ਹਾਂ ਕਿ ਨਾ ਪੜ੍ਹਾਂ? ਚਲੋ ਤੁਹਾਨੂੰ ਦਿਖਾ ਦਾਂਗੇ, ਤੁਸੀਂ ਆਪੇ ਪੜ੍ਹ ਲਿਓ, ਥੋੜਾ ਜਿਹਾ ਪੜ੍ਹ ਦੇਣਾ। ਕਹਿੰਦਾ ਪਾਪਾ ਤਿੰਨ ਮਹੀਨੇ ਦਾ ਰਿਚਾਰਜ ਕਰਵਾਇਆ, ਤੂੰ ਆਹ ਗੱਲ ਦੱਸ ਕੇ ਮੇਰੇ। ਅਗਲਾ ਕਮੈਂਟ ਹੈ ਜੀ, ਕਹਿੰਦਾ ਸਭ ਤੋਂ ਜ਼ਿਆਦਾ ਮੰਦਬੁੱਧੀ ਲੋਕ ਸਾਡੀ ਕੌਮ ਦੇ ਵਿੱਚ ਹੀ ਆ ਗਏ ਨੇ।
बात तो सही है। <laughs>
ਗੱਲ ਸਹੀ ਹੈ, ਬਿਲਕੁਲ ਸਹੀ ਹੈ ਜੀ। ਇਹ ਕਮੈਂਟ ਬੜਾ ਵਧੀਆ, ਇੱਕ ਹੋਰ ਆਇਆ ਜੀ, ਕਹਿੰਦਾ ਇਸ ਹਿਸਾਬ ਨਾਲ ਤਾਂ ਫਿਰ ਮੈਂ ਅਮਰ ਹੋ ਗਿਆ। ਅਮਰ ਕਿਹੜੇ ਹਿਸਾਬ ਨਾਲ ਹੋਇਆ ਭਾਈ ਪਤਾ ਨਹੀਂ, ਹੁਣ ਤੁਸੀਂ ਆਪੇ ਹਿਸਾਬ ਲਾ ਲਓ।
ਹਾਂਜੀ, ਆਹ ਕਮੈਂਟ ਬੜਾ ਵਧੀਆ ਕੀਤਾ ਜੀ ਧਾਲੀਵਾਲ ਸਾਹਿਬ ਨੇ। ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਏਦਾਂ ਕਿਤੇ ਵੀ ਨਹੀਂ ਲਿਖਿਆ ਕਿ ਦੁਨੀਆ ਕਦੋਂ ਖਤਮ ਹੋਣੀ ਹੈ। ਮਹਾਰਾਜ ਤਾਂ ਕਹਿੰਦੇ ਨੇ ਜਾਂ ਕਰਤਾ ਸੇਠੀ ਕੋ ਸਾਜੇ ਆਪੇ ਜਾਣੈ ਸੋਈ। ਉਹੀ ਗੱਲ ਆ ਗਈ ਨਾ ਗੁਰਬਾਣੀ ਦੀ। ਕਹਿੰਦਾ ਜੇ ਨਾ ਬਦਲਿਆ ਫਿਰ ਤੇਰੇ ਨਾਲ ਕਰਾਂਗੇ ਗੱਲਬਾਤ, ਬਾਬਾ ਤਿਆਰ ਰਹੀਂ। ਬਾਬਾ ਜੀ ਤਿਆਰ ਰਹੋ, ਹੁਣ ਫੋਨ ਫਾਨ ਬਥੇਰੇ ਆਉਣੇ ਨੇ ਜਿਨ੍ਹਾਂ ਕੋਲ ਤੁਹਾਡੇ ਨੰਬਰ ਨੇ। ਮੇਰੇ ਕੋਲ ਨੰਬਰ ਨਹੀਂ, ਨਹੀਂ ਤਾਂ ਮੈਂ ਵੀ ਕਰ ਦੇਣਾ ਸੀ ਇੱਥੇ ਲਾਈਵ ਹੀ ਕਰ ਦੇਣਾ ਸੀ ਅੱਜ। ਸੋ ਬਹੁਤ ਸਾਰੇ ਕਮੈਂਟ ਨੇ ਸੰਗਤ ਜੀ। ਗੱਲ ਤਾਂ ਇੰਨੀ ਕੁ ਹੈ ਸਮਝਣ ਵਾਲੀ ਕਿ ਮੰਦ ਬੁੱਧੀ ਲੋਕ। ਤੇ ਇੱਕ ਬੀਬੀ ਜਿਹੜੀ ਇੰਟਰਵਿਊ ਲੈ ਰਹੀ ਹੈ ਨਾ, ਫੋਟੋ ਤੁਸੀਂ ਦੇਖੀ ਹੈ ਨਾ, ਐਂਕਰ ਵੀ ਬੈਠੀ ਉੱਤੇ, ਉਹ ਉਹ ਵੀ ਉਹ ਤਾਂ ਡਰ ਹੀ ਗਈ ਵਿਚਾਰੀ। ਉਹਦੀਆਂ ਗੱਲਾਂ ਤੋਂ ਪਤਾ ਲੱਗਦਾ ਵੀ ਉਹਦੇ ਤਾਂ ਪਸੀਨੇ ਛੁੱਟ ਗਏ ਹੈ। ਮੈਨੂੰ ਲੱਗਦਾ ਉਹਨੂੰ ਨਵੀਂ ਨਵੀਂ ਨੌਕਰੀ ਮਿਲੀ ਹੋਣੀ ਤੇ ਉਹਨੇ ਸੋਚਿਆ ਵੀ ਮੈਂ ਨਵੀਂ ਨਵੀਂ ਐਂਕਰ ਬਣੀ ਆ ਤੇ ਇਹ ਤਾਂ ਨਕਸ਼ੇ ਬਦਲਣ ਵਾਲਾ ਹੋ ਗਿਆ, ਕੱਲ ਨੂੰ ਕਿਤੇ ਮੇਰਾ ਸਟੂਡੀਓ ਹੀ ਨਾ ਗਾਇਬ ਹੋ ਜਾਏ ਇੱਥੋਂ। ਸੋ ਇਹੋ ਜਿਹੀਆਂ ਗੱਲਾਂ ਸੰਗਤ ਜੀ ਦੁਨੀਆ ਨੂੰ ਡਰਾਉਣ ਵਾਲੀਆਂ ਤੇ ਆਪਣੇ ਆਪ ਨੂੰ ਸਿਰਫ ਫੇਮਸ ਕਰਨ ਦਾ ਹੀ ਇੱਕ ਮਕਸਦ ਹੈ ਇਹਨਾਂ ਲੋਕਾਂ ਦਾ, ਹੋਰ ਕੁਝ ਵੀ ਨਹੀਂ। ਤੁਹਾਡੇ ਸਾਹਮਣੇ ਹੀ ਹੈ, ਅੱਗੇ ਵੀ ਕਿੰਨੀਆਂ ਕੁ ਭਵਿੱਖਬਾਣੀਆਂ ਕੀਤੀਆਂ ਲੋਕਾਂ ਨੇ। ਤੇ ਇਹ ਬੜੇ ਕੌਨਫੀਡੈਂਸ, ਮੈਂ ਤਾਂ ਹੈਰਾਨ ਹੁੰਦਾ ਵੀ ਕੌਨਫੀਡੈਂਸ ਲੈਵਲ ਇਹਨਾਂ ਦਾ ਕਿੰਨਾ ਹਾਈ ਹੁੰਦਾ। ਬੜੇ ਮਤਲਬ ਆਪਣੇ ਤਰੀਕੇ ਦੇ ਨਾਲ ਗੱਲ ਕਰਨਗੇ ਜੀ ਮੈਂ ਤੇ ਪੱਕੇ ਹੀ, ਮੈਨੂੰ ਤੇ ਗੁਰੂ ਸਾਹਿਬ ਨੇ ਆ ਕੇ ਦੱਸ ਦਿੱਤਾ ਹੈ, ਗੁਰੂ ਸਾਹਿਬ ਤੇ ਮੇਰੇ ਕੋਲ ਆ ਕੇ ਬਹਿ ਗਏ ਸਨ, ਉਹਨਾਂ ਨੇ ਸਾਰੀ ਕਹਾਣੀ ਦੱਸਤੀ ਮੈਨੂੰ। ਇੱਕ ਹੋਰ ਲੱਗਾ ਸੀ ਕੱਲ ਵੀਡੀਓ, ਇੱਕ ਹੋਰ ਸਾਹਮਣੇ ਆਈ, ਉਹ ਕਹਿੰਦਾ ਜੀ ਮੈਂ ਕਿਹਾ ਸੀ ਨਾ ਇਜ਼ਰਾਈਲ ਦੇ ਵਿੱਚ ਪਤਾ ਨਹੀਂ ਕਿੱਥੇ ਉਹ ਜਵਾਲਾਮੁਖੀ ਫਟਣਾ, ਤੇ ਆਹ ਦੇਖ ਲਓ ਹੁਣ ਅੱਗ ਦੇ ਅੰਬਾਲੇ ਬੋਲ ਬਲ ਰਹੇ ਨੇ ਨਾ, ਹੁਣ ਇਹ ਸਾਰਾ ਧੂੰਆਂ ਇੰਡੀਆ ਚ ਆਊਗਾ, ਬਰਬਾਦ ਹੋ ਜਾਏਗਾ ਸਾਰਾ ਇੰਡੀਆ। ਉਹ ਧੂੰਆਂ ਤਾਂ ਪਤਾ ਨਹੀਂ ਕਿੱਥੇ ਦਾ ਕਿੱਥੇ ਲੰਘ ਗਿਆ। ਤੇ ਕਹਿੰਦਾ ਲੋਕ ਮੰਨਦੇ ਨਹੀਂ ਸੀ। ਸੋ ਇਹੋ ਜਿਹੀਆਂ ਵੀਡੀਓ ਦੇਖ ਕੇ ਸੰਗਤ ਜੀ ਬੜਾ ਹੈਰਾਨਗੀ ਹੁੰਦੀ ਹੈ ਬੜੀ ਵੀ ਕਿੱਦਾਂ ਦੇ ਲੋਕ ਨੇ ਸਾਡੇ ਦੇਸ਼ ਦੇ ਵਿੱਚ। ਤੇ ਚਲੋ ਜੋਤਿਸ਼ ਕੰਮ ਕਰਨ ਵਾਲੇ ਲੋਕ, ਜੋਤਿਸ਼ ਜਿਹੜੇ ਕਾਲਾ ਜਾਦੂ ਕਰਦੇ ਨੇ ਜਾਂ ਤਾਂਤਰਿਕ ਬਣੇ ਬੈਠੇ ਨੇ, ਉਹ ਲੋਕ ਇਹੋ ਜਿਹੀਆਂ ਗੱਲਾਂ ਕਰਨ ਤੇ ਸਮਝ ਆਉਂਦੀ ਹੈ ਭਾਈ ਇਹਨਾਂ ਨੇ ਤਾਂ ਦੁਨੀਆ ਨੂੰ ਲੁੱਟਣਾ ਹੈ ਭੰਬਲ ਭੂਸਿਆਂ ਦੇ ਵਿੱਚ ਫਸਾ ਕੇ। ਪਰ ਇੱਕ ਅੰਮ੍ਰਿਤਧਾਰੀ ਦਿਸਣ ਵਾਲਾ ਦਸਤਾਰਧਾਰੀ ਇਨਸਾਨ ਉਹ ਜਦੋਂ ਇਹੋ ਜਿਹੀਆਂ ਗੱਲਾਂ ਕਰੇ ਤੇ ਫਿਰ ਬਹੁਤ ਹੈਰਾਨਗੀ ਹੁੰਦੀ ਹੈ ਕਿ ਇੱਕ ਗੁਰਸਿੱਖ ਹੋ ਕੇ ਇਹੋ ਜਿਹਾ ਝੂਠ ਦਾ ਪ੍ਰਚਾਰ, ਉਹ ਵੀ ਵੱਡੇ ਵੱਡੇ ਚੈਨਲਾਂ ਤੇ ਬਹਿ ਕੇ ਇੰਟਰਵਿਊਆਂ ਦੇ ਵਿੱਚ ਦੇਣਾ, ਔਰ ਜਿਹੜੇ ਇੰਟਰਵਿਊ ਲੈਂਦੇ ਨੇ ਉਹ ਦਿਖਾਣ ਲੱਗਿਆਂ ਵੀ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਸਾਨੂੰ ਵੀ ਲੋਕਾਂ ਨੇ ਲਾਹਨਤਾਂ ਪਾਣੀਆਂ ਨੇ ਵੀ ਏਡਾ ਵੱਡਾ ਝੂਠ ਦਾ ਪ੍ਰਚਾਰ ਅਸੀਂ ਕਰ ਰਹੇ ਹਾਂ। ਤੇ ਜਿੱਥੇ ਤੁਹਾਨੂੰ ਕਮੈਂਟ ਪੜ੍ਹ ਕੇ ਸੁਣਾਏ ਨੇ ਨਾ ਪੰਜ ਸੱਤ ਜਿਹੜੇ ਮੈਂ, ਉਹਨਾਂ ਦੇ ਵਿੱਚ ਬਹੁਤ ਸਾਰੇ ਕਮੈਂਟ ਇਹੋ ਜਿਹੇ ਵੀ ਨੇ ਜਿਹੜੇ ਹੱਥ ਜੋੜ ਜੋੜ ਕੇ ਵਾਹਿਗੁਰੂ ਵਾਹਿਗੁਰੂ ਲਿਖ ਰਹੇ ਨੇ।
ਵਾਹਿਗੁਰੂ ਵਾਹਿਗੁਰੂ ਕਰ ਰਹੇ ਨੇ। ਫਿਕਰ 'ਚ ਪੈ ਗਏ ਲੋਕ ਵੀ ਪਤਾ ਨਹੀਂ ਬਣੂਗਾ ਕੀ। ਸੋ ਐਸੇ ਮੰਦ ਬੁੱਧੀ ਲੋਕਾਂ ਦੇ ਇਹੋ ਜਿਹੇ ਬਿਆਨਾਂ ਤੋਂ ਬਚੋ, ਬਿਲਕੁਲ ਵੀ ਭਰੋਸਾ ਨਾ ਕਰੋ ਤੇ ਇਹੋ ਜਿਹੀਆਂ ਵੀਡੀਓ ਦੇ ਉੱਤੇ ਰਿਪੋਰਟ ਮਾਰੋ ਪਹਿਲਾਂ ਤੇ। ਇਹੋ ਜਿਹਿਆਂ ਤੇ ਇੰਟਰਵਿਊਜ਼ ਲੈਣ ਵਾਲਿਆਂ ਦੇ ਚੈਨਲ ਹੀ ਬੰਦ ਹੋਣੇ ਚਾਹੀਦੇ ਨੇ। ਐਸ ਜੀ ਪੀ ਸੀ ਦਾ ਚੈਨਲ ਵੀ ਬੰਦ ਕਰ ਦਿੱਤਾ। ਗੱਲ ਕੀ ਸੀ? ਸਿਰਫ ਆਪਣੇ ਇਤਿਹਾਸ ਦੀ ਗੱਲ ਕੀਤੀ ਸੀ ਸਟੇਜ ਤੋਂ, ਉਹ ਸੱਚ ਸੀ ਬਿਲਕੁਲ, ਪਰ ਉਹ ਚੈਨਲ ਬੰਦ ਕਰ ਦਿੱਤਾ ਵੀ ਨਹੀਂ, ਤੁਸੀਂ ਸੱਚ ਨਹੀਂ ਦੱਸ ਸਕਦੇ, ਪਰ ਝੂਠ ਜਿੰਨਾ ਮਰਜ਼ੀ ਦੱਸੋ ਕੋਈ ਦਿੱਕਤ ਨਹੀਂ, ਰੱਜ ਕੇ ਝੂਠ ਬੋਲੋ, ਕੋਈ ਚੈਨਲ ਨਹੀਂ ਬੰਦ ਹੋਣਗੇ। ਕਮਾਲ ਦੀ ਗੱਲ ਤਾਂ ਇਹ ਹੈ। ਸੋ ਸੰਗਤ ਜੀ, ਇਹ ਵੀਡੀਓ ਨੂੰ ਲੱਭਿਓ, ਤੁਸੀਂ ਵੀ ਦੇਖ ਲਿਓ ਲੱਭ ਕੇ, ਸ਼ਾਇਦ ਸਾਹਮਣੇ ਜਿਨ੍ਹਾਂ ਦੇ ਨਾ ਆਈ ਹੋਵੇ, ਵੈਸੇ ਤਾਂ ਆਈ ਹੋਣੀ, ਬਹੁਤ ਵਾਇਰਲ ਹੋਈ ਹੈ। ਤੇ ਉਨੱਤੀ ਦਸੰਬਰ ਦੀ ਰਾਤ ਨੂੰ ਕਹਿੰਦੇ ਜੀ ਦੁਨੀਆ ਦਾ ਨਕਸ਼ਾ ਬਦਲਣਾ, ਤੇ ਆਹ ਨਕਸ਼ਾ ਨੁਕਸ਼ਾ ਸਾਰਾ ਕੁਝ ਉਹੀ ਹੈ ਜੀ, ਕੋਈ ਨਕਸ਼ਾ ਨਹੀਂ ਬਦਲਿਆ। ਇੱਕ ਨੇ ਕਮੈਂਟ ਕੀਤਾ ਸੀ, ਕਹਿੰਦਾ ਕਿਤੇ ਆਪਾਂ ਤੀਹ ਨਵੰਬਰ ਨੂੰ ਪਾਕਿਸਤਾਨ 'ਚ ਨਾ ਬੈਠੇ ਹੋਈਏ, ਵੀ ਨਕਸ਼ਾ ਬਦਲ ਜਾਣਾ, ਵੀ ਪਾਕਿਸਤਾਨ ਕਿਤੇ ਇੱਧਰ ਆ ਜਾਏ। ਸੋ ਬਹੁਤ ਸਾਰੇ ਲੋਕਾਂ ਨੇ ਇਸ ਬਾਬੇ ਦੀ ਮਜ਼ਾਕ ਉਡਾਈ ਹੈ। ਸੋ ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਥੋੜੀ ਬਹੁਤੀ ਸ਼ਰਮ ਆਣੀ ਚਾਹੀਦੀ ਹੈ ਵੀ ਗੁਰਸਿੱਖੀ ਬਾਣੇ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰਨੀਆਂ। ਜਿਹੜੇ ਇੱਕ ਕਹਿੰਦੇ ਨੇ ਨਾ ਖਾਲੀ ਘੜੇ ਨੇ ਜਿਹੜੇ, ਉਹ ਹੀ ਉਹਨਾਂ ਵਿੱਚੋਂ ਹੀ ਆਵਾਜ਼ ਆਉਂਦੀ ਹੈ। ਮਹਾਰਾਜ ਦੀ ਬਾਣੀ ਦਾ ਇੱਕ ਬਚਨ ਮੈਂ ਆਪ ਜੀ ਨਾਲ ਸਾਂਝਾ ਕਰਾਂ। ਕਹਿੰਦੇ ਕਹਿ ਕਬੀਰ ਛੂਛਾ ਘੱਟ ਬੋਲੇ, ਭਰਿਆ ਹੋਏ ਸੋ ਕਬਹੋ ਨਾ ਡੋਲੇ। ਖਾਲੀ ਭਾਂਡਾ ਜਿਹੜਾ ਹੁੰਦਾ ਨਾ, ਉਹਨੂੰ ਮਾੜਾ ਜਿਹਾ ਹੱਥ ਮਾਰੋ ਤੇ ਬੜੀ ਆਵਾਜ਼ ਕਰਦਾ, ਕਿਉਂਕਿ ਉਹ ਖਾਲੀ ਹੈ, ਬੜਾ ਬੋਲਦਾ ਉਹ। ਪਰ ਜਿਹੜਾ ਭਰਿਆ ਹੋਵੇ ਨਾ, ਉਹਦੇ ਚੋਂ ਆਵਾਜ਼ ਨਹੀਂ ਆਉਂਦੀ। ਤੇ ਭਗਤ ਕਬੀਰ ਸਾਹਿਬ ਬਾਣੀ 'ਚ ਕਹਿੰਦੇ ਨੇ, ਜਿਹੜੇ ਹਿਰਦੇ ਖਾਲੀ ਨੇ ਨਾ, ਉਹੀ ਉੱਚੀ ਉੱਚੀ ਬੋਲਦੇ ਨੇ, ਉਹੀ ਇਹੋ ਜਿਹੇ ਗੱਲਾਂ ਕਰਦੇ ਨੇ ਦੁਨੀਆ ਨੂੰ ਭੰਬਲ ਭੂਸੇ ਦੇ ਵਿੱਚ ਪਾਉਣ ਵਾਲੀਆਂ। ਤੇ ਜਿਹੜੇ ਭਰੇ ਹੋਏ ਨੇ ਬੰਦਗੀ ਦੇ ਨਾਲ, ਸਿਮਰਨ ਦੇ ਨਾਲ, ਉਹ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ। ਜੇ ਕਿਸੇ ਨੂੰ ਸੋਝੀ ਆ ਵੀ ਜਾਏ ਨਾ, ਤਾਂ ਵੀ ਉਹ ਸ਼ਾਂਤ ਹੀ ਰਹਿਣਗੇ, ਕਿਉਂਕਿ ਉਹ ਅਕਾਲ ਪੁਰਖ ਦੇ ਭਾਣੇ ਦੀ ਗੱਲ ਹੈ, ਉਸ ਦੇ ਹੁਕਮ ਦੀ ਗੱਲ ਹੈ। ਤੇ ਉਹਨੇ ਕੋਈ ਪਹਿਲਾਂ, ਇਹ ਤਾਂ ਕਹਿੰਦੇ ਮੈਂ ਡੇਢ ਸਾਲ ਪਹਿਲਾਂ ਦੀ ਪਾਇਆ ਹੋਇਆ ਫੇਸਬੁੱਕ ਦੇ ਉੱਤੇ, ਸੁਣ ਲਓ ਕਹਿੰਦੇ ਮੇਰੀਆਂ ਵੀਡੀਓ ਕੱਢ ਕੇ। ਕਮਾਲ ਹੋ ਗਈ, ਡੇਢ ਸਾਲ ਪਹਿਲਾਂ ਹੀ ਪਤਾ ਲੱਗ ਗਿਆ ਸੀ ਇਹਨਾਂ ਨੂੰ ਵੀ ਉਨੱਤੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਨਕਸ਼ਾ ਬਦਲਣਾ ਹੈ ਜੀ ਦੁਨੀਆ ਦਾ। ਸੋ ਬਾਬਾ ਜੀ ਬੇਨਤੀ ਹੈ ਵੀ ਕਿੱਥੇ ਬਦਲਿਆ, ਕਿਵੇਂ ਬਦਲਿਆ, ਕਿਹੜਾ ਬਦਲਿਆ, ਇਹ ਸਾਰਾ ਕੁਝ ਜ਼ਰੂਰ ਦੱਸਿਓ ਆਪਣੀ ਵੀਡੀਓ ਬਣਾ ਕੇ। ਤੇ ਬਾਕੀ ਤਾਂ ਲੋਕਾਂ ਨੂੰ ਪਤਾ ਹੀ ਹੈ ਕੀ ਸੱਚ ਤੇ ਕੀ ਝੂਠ। ਤੁਹਾਡੇ ਨਾਲ ਵਿਚਾਰ ਇਹੀ ਸਾਂਝੇ ਕਰਨੇ ਸਨ ਜੀ। ਇਹੋ ਜਿਹੀ ਵੀਡੀਓ ਤੋਂ ਜ਼ਰੂਰ ਬਚੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਇਹ ਸੱਚਾਈ ਜ਼ਰੂਰ ਪਹੁੰਚ ਸਕੇ ਤੇ ਇਹੋ ਜਿਹਿਆਂ ਨੂੰ ਥੋੜੀ ਜਿਹੀ ਠੱਲ ਪਵੇ ਵੀ ਇਦਾਂ ਦੀ ਗੱਲਬਾਤ ਕਰਨ ਤੋਂ ਪਹਿਲਾਂ ਪੰਜਾਹ ਵਾਰੀ ਸੋਚ ਲਈਏ, ਦੁਨੀਆ ਨੇ ਫਿਰ ਸਾਨੂੰ ਜਵਾਬ ਵੀ ਦੇਣੇ ਨੇ। ਸੋ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਵਿਚਾਰ ਵੀ ਕਮੈਂਟਸ ਦੇ ਰਾਹੀਂ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ ਜੀ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ। ਜੁੜੇ ਰਹੋ ਖਾਲਸਾ ਪ੍ਰਚਾਰ ਮਿਸ਼ਨ YouTube channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।